ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ ਤੇ ਪਹੁੰਚ ਗਏ ਆਪਣੇ ਸਟੋਰ 'ਚ ਮਾਲਕ, ਤੇ ਕੰਮ ਚੱਲਦਾ ਪੂਰਾ ਸਟੋਰਾਂ ਦਾ ਬਿਜੀ।
ਉੱਪਰ ਚੱਲ।
ਇਹਦਾ ਮਾਡਰਨ ਆ ਗਿਆ ਫਿਰ।
ਹਾਂ ਹਾਂ ਵੀਰੇ, ਪੂਰਾ ਹੁਣ ਵੀ ਕਿਆ ਟੁੱਟ ਗਿਆ।
ਤੇ ਡਿਊਟੀ ਹੈਗੀ ਮੋਨੂ ਦੀ, ਪੋਨੇ ਵਾਲੇ ਦੀ ਡਿਊਟੀ ਹੈਗੀ ਇੱਥੇ ਹੁਣ। ਇਦਾਂ ਉਹਦਾ ਮਾਲ ਜਾਣੀ
ਉਹ ਜਿਹੜੇ ਹਾਂ
ਹੈ। ਇਧਰ ਦੂਜੀ ਹੈਗੀ।
ਇੱਧਰ ਅਗਲੀ ਲਿਫਟ।
ਅੱਛਾ, ਸਾਰੇ ਪਾਸੇ ਚੱਲਦਾ ਮਾਲ ਜਾਣੀ, ਜਿਹੜੀ ਨੇੜੇ ਆ ਉਧਰ ਚੱਕ ਲਓ।
ਹਾਂ, ਇੱਧਰ ਵੀ ਲੈਫਟ ਲੱਗੀ ਹੋਈ ਆ, ਇੱਧਰ ਲਿਖਿਆ ਸਾਈਡ ਤੇ। ਉਹ ਇਹ ਤਾਂ ਭਰ ਗਿਆ ਆਪਣਾ, ਭਰ ਗਿਆ।
ਆਹੋ, ਇਹਦਾ ਚੈਂਬਰ ਫੁੱਲ ਹੋ ਗਿਆ।
ਆ ਇੱਧਰ ਇੱਧਰ ਆ ਜਾਂਦੇ, ਇੱਧਰ ਭਰ ਜਾ।
ਅੱਛਾ, ਇੱਧਰਲੀ ਦੂਜੀ ਆ ਗਈ ਜਿੱਧਰੋਂ ਨੇੜੇ ਆ। ਟੈਂਪਰੇਚਰ ਵਾਲੇ ਕਿੱਧਰ ਲੱਗੇ ਆ ਉਹ?
ਉੱਪਰ ਲੱਗਿਆ ਹੋਊਗਾ, ਥੱਲੇ ਲੱਗਿਆ ਹੋਊਗਾ, ਤਿੰਨ ਚਾਰ ਸੱਤ ਲੱਗਿਆ।
ਸਾਹ ਚੜਨ ਲਾਤਾ ਹੁਣੀ ਦੇ ਲੈਣੇ ਠੰਡ ਨਾਲ।
ਹਾਂ ਹਾਂ ਹਾਂ, ਇਹਦੇ ਤਾਂ ਘੱਟ ਆ, ਮਿੱਠੇ 'ਚ ਵੱਧ ਹੋਊਗੀ ਉੱਧਰ।
ਆ ਕੂਲਿੰਗ ਉਹ ਚ ਜ਼ਿਆਦੇ ਹੋਊ।
ਆ ਕੜਾਈਆ ਵੀ ਪਾ ਕੇ ਲਾਇਆ ਪਿਆ।
ਇਹ ਸੈਂਪਲ ਆਇਆ ਹੋਇਆ ਨਾ
ਸਹੀ ਗੱਲ।
ਤੇ ਅੰਦਰ ਕੂਲਿੰਗ ਪੂਰੀ ਆ ਤੇ ਮੂੰਹ ਚੋਂ ਧੂੰਆਂ ਨਿਕਲਣ ਲੱਗ ਗਿਆ ਬੰਡ ਸਾਰੀ ਸਟੋਰ 'ਚ। ਨਹੀਂ, ਮੈਂ ਕਿਹਾ ਚੱਲ ਲੇਬਰ ਦਾ ਅੱਗੇ ਨਾਲ ਤਾਂ ਵਿਚਾਰਾ ਪੌੜੀਆਂ ਨਾਲ ਤਾਂ ਸੌਖਾ ਵਾ, ਢੂਈ ਟੁੱਟ ਜਾਂਦੀ ਸੀ ਚੜ੍ਹਦਿਆਂ ਦੀ ਉਤਰਦਿਆਂ ਦੀ।
ਆਹੋ, ਸਹੀ ਗੱਲ, ਸਹੀ ਗੱਲ, ਸਹੀ ਸਹੀ ਗੱਲ। ਨਹੀਂ, ਸਹੀ ਗੱਲ। ਨਹੀਂ, ਤਾਂ ਤਿੰਨ ਤਿੰਨ ਲੈਫਟਾਂ ਵੀਰੇ ਬਸ, ਉਹ ਚੈਂਬਰ 'ਚ ਹੈ ਨਹੀਂ, ਬਾਕੀ ਸਾਰੇ ਆਪਣੇ ਲੈਫਟ ਹੀ।
ਆ ਉਹਨੇ ਚਲੋ ਸੌਖਾ
ਇੱਕ ਚੈਂਬਰ 'ਚ ਆਪਣਾ ਦੂਜਾ ਰੋਡ ਭਰਨਾ, ਉਹ ਵੀ ਲੈਫਟ ਤੇ ਸਿੱਧੇ ਹੀ ਪਲੇਨ ਵਾਂਗ ਹੋ ਜਾਂਦਾ।
ਆਹੋ।
ਇਹ ਜਿਹੜਾ ਪਲਟੀ ਮਾਰਨ ਨੂੰ ਫਿਰ ਇਹ 'ਚ ਹੀ ਜਗ੍ਹਾ ਛੱਡਦੇ ਆ ਉਹ?
ਨਹੀਂ ਨਹੀਂ, ਇਹ 'ਚ ਹੀ ਹੁੰਦੀ ਵੀਰੇ। ਹਾਂ, ਮਾੜਾ ਮੋਟਾ ਤਾਂ ਵਪਾਰੀ ਕੱਢ ਲੈਣਾ ਮਾਲ ਆਪਣਾ ਉਦੋਂ ਜਦ।
ਅੱਛਾ, ਉਹ ਵੀ ਉਹ ਨਿਕਲ ਜਾਣਾ ਕੋਹ ਨਾ ਕੋਹ ਤਾਂ ਨਿਕਲ ਜਾ।
ਵਪਾਰੀ ਜੋ ਵੀ ਮਾ- ਉਹ ਲਾਇਆ ਹੋਇਆ ਵਪਾਰੀ ਆਪਣਾ ਮਾਲ ਉਹ।
ਆਹ ਕਾਹਦੇ ਨਾਲ ਗਿੱਲਾ ਹੋਇਆ ਕੀ ਹੈ?
ਇਹ ਵੀਰੇ ਉਹ ਇੰਸੂਲੇਸ਼ਨ ਦਾ ਸਮਾਨ ਆਇਆ ਪਿਆ ਵਾ, ਉਹ ਸ਼ੁਰੂ ਹੋਣਾ ਵਾ ਕੰਮ ਇਹਦਾ।
ਅੱਛਾ ਅੱਛਾ, ਓਕੇ।
ਪਾਈਪਾਂ ਉੱਤੇ ਉੱਪਰਲੀ ਸਾਈਡ ਦਿਖਾ ਕੇ ਬਣਾਏ ਤੁਹਾਨੂੰ ਪਤਾ।
ਉਹ ਆਪ ਨੂੰ ਹੀ ਪ੍ਰਭਾਵ ਪੈਂਦਾ ਦੇਖਣ ਨੂੰ।
ਹੂੰ ਹੂੰ ਆਵੇ ਇਹਨਾਂ ਤੇ ਦੂਜੀ ਲੱਗਣੀ ਹੈ ਜਗ੍ਹਾ।
ਉਹੀ ਜਿਵੇਂ ਏਸੀ ਦੀ ਟਰੇ ਹੁੰਦੀ ਹੈ, ਮਤਲਬ ਉਹ ਚੀਜ਼ ਆ ਇਹ ਥੱਲੇ ਡਿੱਗਦੀ ਹੈ, ਟਰੇਆਂ ਲਾਉਣ ਵਾਲੀ ਹੈ ਨਾ।
ਹਾਂ, ਆਹ ਚੀਜ਼ ਤੇ ਇੰਸੂਲੇਸ਼ਨ ਹੋਣੀ ਹੈ ਫਿਰ ਉੱਪਰ ਇਹਦੇ ਕਵਰ ਹੋ ਜਾਣਾ ਨਾ ਉਹ, ਤਾਂ ਕਰਕੇ।
ਆਹੋ, ਕਵਰ ਹੋ ਜਾਣਾ ਸਾਰੇ। ਆ ਵੀ ਉਹੀ ਤੌਂਕੇ ਸਿੱਟਦਾ ਨਾ।
ਹਾਂ, ਤਾਂ ਹੀ ਢੱਕਦੇ ਫਿਰ ਪਾਣੀ। ਉਹ ਆਸਮਾਨ ਤਾਂ ਆਇਆ ਪਿਆ ਬਸ, ਇੱਕ ਦੋ ਦਿਨ ਚੱਲ ਪਊ ਕੰਮ ਉਹਦਾ ਵੀ। ਹੁਣ ਇਹਦੇ ਪਿੱਛੇ ਤਾਂ ਜਗ੍ਹਾ ਆਪਣੀ ਛੱਡਣ ਨੂੰ ਹੀ ਆ ਸਾਰੀ ਇਹਦੇ, ਨਾ ਇਹਦੇ ਵਿੱਚ ਲੱਗਦਾ ਨਾ ਪਿੱਛੇ ਲੱਗਦਾ, ਇਹਦੇ ਮਾਲ ਮੂਹਰੇ ਮੂਹਰੇ ਲੱਗਣਾ।
ਹੂੰ
ਪਰਲੀ ਸਾਈਡ ਸਾਰੇ ਚਮਰਾਂ ਚਾਹੀਏ।
ਹੁਣ ਥੱਲੇ ਭੋਰਾ ਪੱਟਣ ਹਟ ਗਏ ਹਨਾ।
ਇਹ ਭੋਰਾ ਨਹੀਂ ਹੁਣ ਹੁਣ ਸਿੱਧੇ ਪਾਸ ਨਹੀਂ ਕਰਦੇ ਹੁਣ ਪਾਸ।
ਆਹੋ, ਕਹਿੰਦੇ ਪਾਸ ਹੀ ਨਹੀਂ ਕਰਦੇ ਹੁਣ ਤਾਂ। ਇਹਦੀ ਕੰਪੈਸਿਟੀ ਕਿੰਨੀ ਹੈ ਹੁਣ ਆਪਣੀ?
ਇਹਦੇ ਡੇਢ ਲੱਖ ਦੀ ਵੀਰੇ।
ਡੇਢ ਲੱਖ ਦੀ। ਇੱਧਰ ਚੱਲਦੇ ਆ ਪੂਰੇ। ਨਹੀਂ, ਇਹਦੇ ਨਾਲ ਤਾਂ ਬਹੁਤ ਸੌਖ ਹੋ ਗਿਆ ਬੰਦਿਆਂ ਨੂੰ ਸਮਾਂ ਦੀ।
ਹਾਂ ਹਾਂ ਵੀਰੇ, ਹਾਂ ਤਾਂ ਚਾਈ ਬਹੁਤ ਬਣ ਜਾਂਦੀ, ਕੋਲੇ ਤੋਂ ਮਾਲ ਲੱਗਣਾ ਹੀ ਨਹੀਂ।
ਹਾਂ ਬਿਲਕੁਲ। ਇਦੋਂ ਬਾਅਦ ਤਾਂ ਮਿੱਠੇ ਵਾਲਾ ਆ ਗਿਆ ਹੁਣ।
ਉਹ ਤਾਂ ਉਧਰ ਤਾਂ ਬੰਦ ਆ, ਇਹ ਤਿੰਨ ਚੈਂਬਰ ਇਕੱਠੇ ਆ ਵਿਚਾਲੇ ਕੰਧ ਹਾਂ, ਇਹ ਤਿੰਨ ਚੈਂਬਰ ਇਕੱਠੇ ਆ।
ਉਹਦਾ ਆਹੋ ਅੱਡ ਹੀ ਆ ਜਾਣੀ ਉਹ। ਚਲੋ
ਉਹ ਤਾਂ ਬਹੁਤ ਹੋ ਗਈ, ਉਹ ਤਾਂ ਬਹੁਤ ਹੋ ਗਈ।
ਆਹੋ, ਦੇਖ ਸਕਦੇ ਆ ਕਿਵੇਂ ਆ ਫਲੋਰ ਬਣੇ ਹੋਏ ਆ ਜਿਹੜੇ ਥੱਲੇ ਦੀ ਥੱਲੇ ਜਾਈ ਜਾਂਦੇ ਦੀਦਾ ਮਾਲ ਪੂਰਾ, ਤੇ ਸਾਰਾ ਹਵਾ ਦਾ ਸਰਕਲ ਚੱਲਦਾ ਇਹਦੇ ਵਿੱਚ ਦੀ। ਤੇ ਹੈਗਾ ਸਫੈਦੇ ਦੀ ਲੱਕੜ ਸਾਰੀ। ਇਹਦੀ ਥਾਂ ਤੇ ਨਹੀਂ ਕੁਝ ਹੋਰ ਆਉਣ ਲੱਗਿਆ ਹਜੇ ਨਾ, ਬਾਲਿਆਂ ਦੀ ਥਾਂ ਤੇ
ਕਿਵੇਂ? ਨਹੀਂ ਨਾ, ਤੇ ਇਹੀ ਚੀਜ਼ ਇਹੀ ਚੀਜ਼ ਚੱਲਣੀ ਵੀਰੇ, ਤਾਂ ਲੋਹਾ ਤੇ ਗੱਲ ਲੋਹਾ ਦਾ ਹੋ ਜਾਂਦਾ ਫਿਰ, ਲੋਹਾ ਬਦਲੇ ਨਹੀਂ ਜਾਣਾ ਗੱਲ ਤਾਂ।
ਜਾਂ ਵੀ ਪਲਾਸਟਿਕ ਦਾ, ਜਾਂ ਕਹਿ ਲਈਏ ਵੀ ਕੋਈ ਹਾਰਡ।
ਹਾਂ ਹਾਂ, ਇਹ ਤਾਂ ਪੱਕਾ ਲੋਹਾ ਹੀ ਚੱਲਣਾ, ਇਹੀ ਲੱਕੜੀ ਚੱਲਣੀ ਇਹਦਾ ਤਾਂ ਕਿੰਨਾ ਵਜਨ ਇਹ ਚੀਜ਼ ਦੇ ਸਹਾਰੇ ਖੜਨਾ ਸਾਰਾ ਕੁਝ।
ਹੂੰ ਬਿਲਕੁਲ।
ਅੱਜ ਥੋੜਾ ਜਿਹਾ ਰੈਲਾ ਕੀਤਾ ਕੰਮ, ਬਾਹਰ ਲਾਈਨ ਲੱਗੀ ਹੋਈ ਆ ਉਹ ਟੈਂਕੀ ਤੱਕ। ਬਾਹਰ ਖੜੀਆਂ ਆਪਣੀਆਂ ਚਾਰ ਟਰਾਲੀਆਂ ਤੇ ਆਹ ਟਰਾਲੀ ਦਾ ਨੰਬਰ ਆਪਣਾ ਹੁਣ ਆਹ ਟਰਾਲੀ ਜਿਹੜੀ ਲਈ ਜਾਂਦੀ ਆ ਤੇ ਇਸ ਤੋਂ ਬਾਅਦ ਤੇ ਅੱਜ ਥੋੜਾ ਜਿਹਾ ਰੈਲਾ ਕੀਤਾ ਕੰਮ। ਇਧਰ ਇਹਨਾਂ ਦਾ ਆਪਦਾ ਕੰਮ ਗ੍ਰੇਡਿੰਗ ਦਾ ਚੱਲਦਾ ਵਾ, ਸਟੋਰ ਵਾਲਾ ਦਾ ਯਾਨੀ ਆਪਦਾ ਚੱਲਦਾ ਕੰਮ ਇੱਧਰਲਾ। ਤੇ ਇਹ ਟਰਾਲੀਆਂ ਹੈਗੀਆਂ ਫਾਰਮਰਾਂ ਦੀਆਂ, ਅੱਡੋ ਅੱਡੀ ਨੰਬਰ ਆਈ ਜਾਂਦੇ ਆ। ਤੇ ਕੱਲ ਕੋਈ ਟਰਾਲੀ ਬਾੜੀ ਨਹੀਂ ਅੰਦਰ, ਪਰਸੋਂ ਦੀਆਂ ਖੜੀਆਂ ਟਰਾਲੀਆਂ ਜਿਹੜੀਆਂ ਅੰਦਰ ਆਈਆਂ ਹੋਈਆਂ। ਗੇਟ ਕਰਤਾ ਸੀ ਬੰਦ ਤੇ ਹੁਣ ਖੋਲਿਆ ਨੇ ਵੱਡੇ ਦੋਨੋਂ। ਤੇ ਬਾਕੀ ਟਰਾਲੀ ਲਾਈਨ ਲੱਗੀ, ਮੂਹਰੇ ਟਰੱਕ ਖੜਿਆ। ਮਾਲ ਲਹਿੰਦਾ ਥੋੜਾ ਘੱਟ ਆ ਹੁਣ, ਬੰਦੇ ਹੰਭ ਜਾਂਦੇ ਵਿਚਾਰੇ, ਸਵੇਰ ਦੇ ਲੱਗੇ ਰਾਤ ਨੂੰ ਦੋ ਢਾਈ ਵਜੇ ਤਾਈਂ ਲੇਬਰ ਲਾਉਂਦੀ ਆ, ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੋਂ ਲੈ ਕੇ ਸੁਬਾਹ। ਤੇ ਬਾਕੀ ਲੱਗਦਾ ਅੱਜ ਸਾਰੀਆਂ ਟਰਾਲੀਆਂ ਅੰਦਰ ਹੋ ਜਾਣਗੀਆਂ, ਧੁੱਪੇ ਜਾਣੀ ਧੁੱਪ ਤੋਂ ਬਚ ਜਾਣਗੀਆਂ। ਤੇ ਬਾਕੀ ਦੇਖਦੇ ਆ ਦੁਪਹਿਰੋਂ ਬਾਅਦ ਕਹਿੰਦੇ ਆ ਬਾਰਾਂ ਕੁ ਦਾ ਟਾਈਮ ਹੋ ਗਿਆ, ਜਾਣੀ ਤਿੰਨ ਕੁ ਵਜੇ ਤਾਈਂ ਕਹਿੰਦੇ ਆ ਸ਼ਾਇਦ ਅੰਦਰ ਹੋ ਜਾਣ।
ਬਾਕੀ ਬਾਹਰ ਗੇੜਾ ਦਿਖਾ ਦਿੰਦੇ ਮਾਰ ਕੇ ਕਿਵੇਂ ਟਰਾਲੀਆਂ ਖੜੀਆਂ ਵਾ ਲਾਈਨਾਂ 'ਚ, ਤੇ ਪੂਰਾ ਕੰਮ ਜਾਣੀ ਬੀਜੀ ਚੱਲਦਾ ਵਾ ਸਟੋਰਾਂ ਦਾ। ਜਗਰਾਉਂ ਏਰੀਏ 'ਚ ਤਕਰੀਬਨ ਸਾਰੇ ਸਟੋਰ ਫੁੱਲ ਹੋਣ 'ਤੇ ਹੀ ਆ ਬਸ। ਜਿਵੇਂ ਆਹ ਟਰਾਲੀਆਂ ਬੁਕਿੰਗ ਵਾਲੀਆਂ ਹੀ ਖੜੀਆਂ ਸਾਰੀਆਂ ਤਕਰੀਬਨ, ਜੇ ਨਵੇਂ ਬੰਦੇ ਤਾਂ ਉਹਨਾਂ ਨੂੰ ਜਵਾਬ ਦੇਈ ਜਾਂਦੇ ਆ ਸਟੋਰ। ਅਤੇ ਬਾਕੀ ਇਹ ਸਟੋਰ ਹੈਗਾ ਮਾਲਕ ਬਣਿਆ ਸੀ ਨਵਾਂ, ਦੀਦਾਰ ਦੇ ਨਾਂ 'ਤੇ ਹੀ ਚੱਲਦਾ ਉੱਦਾਂ ਦਾ, ਪਰ ਜਿਹੜਾ ਇਹਦਾ ਲੋਗੋ ਆ ਉਹ ਹੈਗਾ ਢਿੱਲੋਂ ਸੰਜ ਕੋਲਡ ਸਟੋਰ ਮਾਲਕ, ਅਤੇ ਨਵਾਂ ਬਣਿਆ ਸੀਗਾ ਇਹ ਅਤੇ ਹੋ ਚੱਲਿਆ ਫੁੱਲ ਬਸ। ਜਿਵੇਂ ਆ ਨੇੜੇ ਹੀ ਕਹਿ ਲਈਏ ਆਪਾਂ, ਟਰਾਲੀਆਂ ਜਾਂਦੀਆਂ ਜੁੰਦੀਆਂ ਇੱਕ ਅੱਧੇ ਦਿਨ 'ਚ ਹੋ ਜਾਣੀਆਂ ਅੰਦਰ ਅਤੇ ਸਟੋਰ ਹੋ ਜਾਣਾ ਫੁੱਲ। ਅਤੇ ਕਿਉਂਕਿ ਇਹ ਜਿਹੜਾ ਮਾਲ ਖੜ੍ਹਾ ਵਾ ਰੋਡ 'ਤੇ, ਅਤੇ ਇਹਨੂੰ ਤਕਰੀਬਨ ਦੋ ਦਿਨ ਲੱਗਣੇ ਆ ਲਹਿਣ ਨੂੰ, ਦੋ ਤੋਂ ਸ਼ਾਇਦ ਤਿੰਨ ਹੀ ਲੱਗ ਜਾਣ। ਅਤੇ ਜਿਹੜਾ ਇਹ ਮਾਲ ਬਾਅਦ 'ਚ ਆਊਗਾ ਅਤੇ ਉਹ ਦੇਖ ਲਓ ਵੀ ਉਹਦਾ ਕਿਹੜਾ ਨੰਬਰ ਹੋਊਗਾ ਅਤੇ ਅੰਦਰ ਕਿੰਨੀ ਕੁ ਜਗ੍ਹਾ ਬਚੀ ਆ, ਜਿਹੜਾ ਅੰਦਰ ਆਪਾਂ ਕੋਲਡ ਸਟੋਰ 'ਚ ਗੇੜਾ ਦੇ ਜਾਂਦਾ ਵਾ। ਅਤੇ ਬਾਕੀ ਚਲੋ ਵਧੀਆ ਗੱਲ ਆ, ਕਿਉਂਕਿ ਸਟੋਰ ਲੱਗ ਵੀ ਬਹੁਤ ਰਹੇ ਆ ਨਵੇਂ ਹਰ ਸਾਲ ਅਤੇ ਬਾਕੀ ਭਰ ਵੀ ਰਹੇ ਆ ਹਰ ਸਾਲ, ਅਤੇ ਵਧੀਆ ਗੱਲ ਆ। ਅਤੇ ਆਪਣੇ ਪਿੰਡ ਵੀ ਲੱਗਿਆ ਸਟੋਰ, ਉਹ ਵੀ ਫੁੱਲ ਹੋ ਗਿਆ। ਅਤੇ ਬਾਕੀ ਰੁਝਾਨ ਦੇਖ ਸਕਦੇ ਆ ਰੋਡ 'ਤੇ। ਅਤੇ ਇੱਧਰ ਖੜ੍ਹੇ ਆ ਟਰੱਕ, ਟਰੱਕਾਂ ਨੂੰ ਵੀ ਤਿੰਨ ਚਾਰ ਦਿਨ ਹੋ ਗਏ ਖੜ੍ਹਿਆਂ ਨੂੰ, ਅਤੇ ਇੱਕ ਸਾਈਡ 'ਤੇ ਲਵਾਤੇ ਸੀਗੇ, ਹੁਣ ਇਹਨਾਂ ਦੀ ਵਾਰੀ ਕੱਲ੍ਹ ਨੂੰ ਆ ਲਾਉਣ ਦੀ। ਅਤੇ ਇੱਧਰ ਆ ਗਈ ਆਪਣੇ ਟਰਾਲੀ ਲਾਸਟ 'ਤੇ, ਪਰਮਜੀਤ ਇੱਧਰ ਲਿਆ ਕੇ ਖੜ੍ਹਾ ਗਿਆ, ਲੈ ਆਏ ਇਕੱਠੀਆਂ ਦੋ ਟਰਾਲੀਆਂ, ਅਤੇ ਪਰਮਜੀਤ ਇੱਧਰ ਦੀ ਲੈ ਆਇਆ ਟਰਾਲੀ ਸਿੱਧਵਾਂ ਬੇਟ ਰੋਡ ਤੋਂ ਦੀ ਖਾੜਿਓਂ, ਅਤੇ ਉੱਧਰ ਸ਼ੇਰੂ ਲੈ ਆਇਆ ਆਪਣੇ ਮਲਕ ਚੌਂਕ ਵਿੱਚ ਦੀ, ਅਤੇ ਟਰਾਲੀਆਂ ਹੋ ਗਈਆਂ ਅੱਡੋ ਅੱਡੀ, ਪਰ ਨੰਬਰ ਉਹ ਇਕੱਠਾ ਲੱਗ ਗਿਆ ਇਹਨਾਂ ਦਾ।
ਤੇ ਗੱਡੀਆਂ ਦੀ ਵਾਰੀ ਹੁਣ ਪਹਿਲਾਂ ਆਉਣੀ ਆ ਕੱਲ੍ਹ ਨੂੰ, ਤੇ ਗੱਡੀਆਂ ਲੈਣੀਆਂ ਫਿਰ ਲੇਬਰ ਤੋਂ, ਕਿਉਂਕਿ ਮਾਲ ਕਾਫੀ ਬਣ ਜਾਂਦਾ ਵਾ। ਚਾਰ ਪੰਜ ਸੌ ਗੱਟੂ ਪਾ ਲੈਂਦੇ ਆ ਇੱਕ ਗੱਡੀ 'ਚ, ਤੇ ਪੰਦਰਾਂ ਕੁ ਟਰਾਲੀਆਂ ਜਿਵੇਂ ਅੰਦਾਜ਼ਾ ਜਿਹਾ ਲਾ ਦਿੰਦੇ ਸੀਗੇ ਅੱਗੇ। ਤੇ ਬਾਕੀ ਮਾਲ ਹੁਣ ਦੋ ਤਿੰਨ ਦਿਨ ਤੋਂ ਲੇਬਰ ਤੋਂ ਘੱਟ ਲੈਂਦਾ ਵਾ। ਪਹਿਲਾਂ ਛੇ ਸੱਤ ਹਜ਼ਾਰ ਮਾਲ ਅੱਠ ਹਜ਼ਾਰ ਤਾਈਂ ਵੀ ਲੈ ਜਾਂਦੇ ਸੀ ਜਦੋਂ ਸਟੋਰ ਵਿਹਲਾ ਸੀਗਾ, ਤੇ ਹੁਣ ਕੱਲ੍ਹ ਲਾਇਆ ਇਹਨਾਂ ਨੇ ਪੰਤਾਲੀ ਕੁ ਸੌ ਗੱਟੂ, ਜਾਣੀ ਐਵਰੇਜ ਘੱਟ ਗਈ ਲੇਬਰ ਦੀ, ਤੇ ਹੰਭ ਜਾਂਦੀ ਹੈ ਲੇਬਰ ਵਿਚਾਰੀ ਕੀ ਕਰੇ। ਤੇ ਇਹ ਟਰਾਲੀ ਦੀ ਵਾਰੀ ਆ ਗਈ ਆਪਣੇ ਵਾਲੀ ਦੀ। ਤੇ ਟਰਾਲੀਆਂ ਸਾਰੀਆਂ ਚੱਲਦੀਆਂ ਬੁੱਕ, ਗਾਂਹ ਦੀਆਂ ਬੁਕਿੰਗ ਹੋਈ ਜਾਂਦੀ ਹੈ ਵੀ ਜੇ ਲੈ ਗਈ ਤਾਂ ਟਰਾਲੀ ਮੈਨੂੰ ਦੇ ਦਿਓ, ਟਰਾਲੀ ਮੈਨੂੰ ਦੇ ਦਿਓ। ਤੇ ਮਾਲ ਜਾਣੀ ਪਿਆ ਵਿੱਚ ਖੇਤਾਂ ਦੇ ਪੂਰਾ।
ਹਾਂ।
ਟਰਾਲੀਆਂ ਦੀ ਪ੍ਰੋਬਲਮ ਫੁੱਲ ਆ ਰਹੀ ਹੈ ਇਸ ਟਾਈਮ। ਆਈਂ ਪੁਦੀਨੇ ਨੂੰ ਹੁੰਦਾ ਵਾ, ਪਤਾ ਨਹੀਂ ਕਿੰਨੀਆਂ ਟਰਾਲੀਆਂ ਇਕੱਠੀਆਂ ਕਰਨੀਆਂ ਪੈ ਜਾਂਦੀਆਂ। ਤੇ ਕੇਰਾਂ ਜਦੋਂ ਮਾਲ ਲੱਗ ਗਿਆ ਅੰਦਰ ਤੇ ਫਿਰ ਕੰਮ ਫੋਨਾਂ 'ਤੇ ਰੁਪਈਏ ਇਕੱਠੇ ਕਰੀ ਜਾਣੇ ਸਾਰਿਆਂ ਨੇ, ਫਿਰ ਸਟੋਰ 'ਚ ਜਾਣ ਦੀ ਵੀ ਨਹੀਂ ਲੋੜ ਪੈਂਦੀ ਬਾਅਦ 'ਚ।